ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ? ਵਧੀਆ ਹੋ? ਅੱਛਾ ਜੀ, ਪਹਿਲਾਂ ਵੀਡੀਓ ਵੇਖੋ ਤੇ ਫਿਰ ਆਪਦੀ ਰਾਏ ਦਿਓ, ਕਮੈਂਟ ਕਰਿਓ ਮਾੜੇ ਜਿਹੇ। ਠੀਕ ਹੈ ਜੀ, ਮੈਂ ਵੀਡੀਓ ਲਾਉਣਾ, ਇਹ ਵੀਡੀਓ ਵੇਖੋ ਭਲਾ ਵੀ ਆਪਾਂ ਕਿੱਧਰ ਤੁਰੇ ਜਾਂਦੇ ਆ। ਆ ਜਾਓ।
ਬਾਬਾ ਦੀਪ ਸਿੰਘ ਨੂੰ ਅਠਾਰਾਂ ਸਾਲਾਂ ਦੀ ਉਮਰ 'ਚ ਪਤਾ ਵੀ ਅੰਮ੍ਰਿਤ ਛਕਣਾ ਜ਼ਰੂਰੀ ਆ। ਤੇ ਗੁੱਸਾ ਨਾ ਕਰਿਓ ਇਸ ਗੱਲ ਦਾ, ਅਸੀਂ ਅੰਮ੍ਰਿਤ ਛਕਣਾ ਤੇ ਬੜੀ ਦੂਰ ਦੀ ਗੱਲ ਹੈ, ਅਸੀਂ ਤੇ ਮਰਿਆਦਾ ਦਾ ਵੀ ਘਾਣ ਕਰੀ ਜਾਂਦੇ ਹਾਂ। ਮੈਨੂੰ ਇੱਥੋਂ ਦਾ ਨਹੀਂ ਪਤਾ, ਪਰ ਮੈਂ ਰਾਤੀ ਵੀਡੀਓ ਵੇਖੀਆਂ ਮੋਬਾਈਲ ਦੇ ਉੱਤੇ ਤੇ ਮਨ ਪਰੇਸ਼ਾਨ ਹੋਇਆ। ਤੁਹਾਡਾ ਵੀ ਹੋਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ।
ਹੂੰ
ਮਰਦ ਅਠਾਰਾਂ ਸੇਰ ਦਾ ਲੈ ਕੇ ਖੰਡਾ ਵਾਵੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੇ ਭੋਗ ਲੱਗਣ, ਤੇ ਉਸੇ ਬਾਬਾ ਦੀਪ ਸਿੰਘ ਦੇ ਨਾਂ ਦੇ ਉੱਤੇ ਲੋਕਾਂ ਕੇਕ ਵੰਡ ਦਿੱਤੇ ਆ।
ਹੂੰ
ਸਿੱਖੋ, ਖਲੋ ਕਿੱਥੇ ਗਏ ਜੇ ਜਾ ਕੇ? ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣ ਵਾਲੀ ਕੌਮ ਕੇਕ ਵੰਡਣ ਤੇ ਆ ਗਈ। ਖੰਡੇ ਵਾਹੁਣ ਵਾਲੀ ਕੌਮ ਇਹ ਮੋਮਬੱਤੀਆਂ ਜਗਾਇਆ ਕਰੂ ਹੁਣ। ਅਸੀਂ ਬਾਬਾ ਦੀਪ ਸਿੰਘ ਨੂੰ ਸਮਝਿਆ ਕੀ ਆਪਣੇ ਵਰਗਾ, ਆਪਣੇ ਨਿਆਣਿਆਂ ਵਰਗਾ? ਕੌਮ ਦਾ ਆਗੂ ਏ, ਕੌਮ ਦਾ ਜਥੇਦਾਰ ਏ, ਐਦਾਂ ਕੌਣ ਸੈਲੀਬ੍ਰੇਟ ਕਰਦਾ ਹੁੰਦਾ ਵਾ? ਇਹਦੇ ਉੱਤੇ ਸਾਡੀਆਂ ਜਥੇਦਾਰਾਂ ਨੂੰ, ਸਾਡੀਆਂ ਕਮੇਟੀਆਂ ਨੂੰ, ਸਾਡੇ ਟਕਸਾਲਾਂ ਨੂੰ, ਸਾਡੀਆਂ ਜਥੇਬੰਦੀਆਂ ਨੂੰ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ। ਅਸੀਂ ਜਿੱਦਣ ਪਹਿਲੇ ਦਿਨ ਰਾਹ ਛੱਡਿਆ ਸੀ ਨਾ ਉਹਨਾਂ ਵਾਸਤੇ ਵੀ ਕੋਈ ਨਹੀਂ ਵੰਡ ਲਓ ਕੇਕ, ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਜਿੱਦਾਂ ਕੇਕ ਉਹ ਵੰਡਣ ਲੱਗ ਪਏ ਨਾ, ਭਾਵਨਾ ਦੀ ਕੋਈ ਗੱਲ ਨਹੀਂ ਹੁੰਦੀ। ਉਹ ਕਾਹਦੀ ਭਾਵਨਾ ਜਿਹੜੀ ਕੌਮ ਦੀ ਮਰਿਆਦਾ ਦੀ ਜੜ੍ਹੀਂ ਤੇਲ ਦੇਈ ਜਾਵੇ। ਉਹ ਦਿਨ ਦੂਰ ਨਹੀਂ ਜਦੋਂ ਗੁਰਦੁਆਰੇ ਦੇ ਸਾਹਮਣੇ ਕੇਕ ਵੀ ਵੰਡਣਗੇ ਤੇ ਨਾਲ ਖਲੋ ਕੇ ਕਹਿਣਗੇ happy birthday to you Baba Deep Singh. ਜੇ ਨਾ ਕਹਿਣ ਤੇ ਮੈਨੂੰ ਇੱਥੇ ਘੇਰ ਲਿਓ, ਕਿਉਂਕਿ ਰੋਕਿਆ ਤੁਸੀਂ ਨਹੀਂ ਆ। ਇਹ ਕੌਮ ਕੇਕ ਵੰਡਣ ਵਾਲੀ ਨਹੀਂ ਸੀ, ਇਹ ਕੌਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੋਗ ਲਾਉਣ ਵਾਲੀ ਸੀ। ਅਸੀਂ ਕਦੋਂ ਕਦੇ ਅਸੀਂ ਕਹਿੰਦੇ ਕ੍ਰਿਸਚਨ ਭਾਈਚਾਰਾ ਸਾਡੇ ਤੇ ਹਾਵੀ ਹੋ ਗਿਆ। ਕ੍ਰਿਸਚੀਅਨਿਟੀ ਹਾਵੀ ਕਿੱਦਾਂ ਕੀਤੀ ਅਸੀਂ? ਅਸੀਂ ਕ੍ਰਿਸਚੀਅਨਿਟੀ ਦੇ ਮਗਰ ਲਾ ਕੇ ਪਹਿਲਾਂ ਗੁਰਦੁਆਰਿਆਂ 'ਚ ਕੁਰਸੀਆਂ ਲਿਆਂਦੀਆਂ, ਉਹ ਵੀ ਮਰਿਆਦਾ ਉਹਨਾਂ ਦੀ ਸੀ ਕਿਉਂਕਿ ਚਰਚਾਂ 'ਚ ਕੁਰਸੀਆਂ ਲੱਗੀਆਂ। ਵੇਖੋ ਵੇਖੀ ਅਸੀਂ ਗੁਰਦੁਆਰਿਆਂ 'ਚ ਕੁਰਸੀਆਂ ਵਾੜੀਆਂ। ਕੇਕ ਉਹ ਕੱਟਦੇ ਸੀ ਤੇ ਅਸੀਂ ਆਪਣੇ ਸ਼ਹੀਦਾਂ ਦੇ ਵੀ ਕੇਕ ਵੰਡਣੇ ਸ਼ੁਰੂ ਕਰ ਦਿੱਤੇ। ਅਸੀਂ ਆਪ ਸਾਰਾ ਕੁਝ ਕਰ ਰਹੇ ਹਾਂ ਤੇ ਆਪ ਬੀਜ ਆਉਣ ਵਾਲੇ ਵਾਸਤੇ ਬੀਜ ਰਹੇ ਹਾਂ। ਮੈਂ ਨਾ ਇੱਕ ਰਾਤੀ ਵੀਡੀਓ ਵੇਖੀ, ਇੱਕ ਕੇਕ ਨਾਲ ਲਿਬੜਿਆ, ਉਹਨੂੰ ਪੱਤਰਕਾਰ ਪੁੱਛਦਾ ਗਲਤ ਨਹੀਂ ਆ? ਕਹਿੰਦਾ ਸਾਡੇ ਬਾਪੂ ਦਾ ਜਨਮ ਦਿਨ ਆ। ਬਾਪੂ ਦਾ ਅਹੁਦਾ ਤਦ ਉਹਨੂੰ ਦਈਦਾ ਜੇ ਬਾਪੂ ਵਰਗੇ ਮਾੜੇ ਮੋਟੇ ਹੋਈਏ ਵੀ। ਤੇ ਬਾਪੂ ਦੇ ਇੱਕ ਸੌ ਇੱਕ ਪਾਠ ਕਰੇ ਜਪਜੀ ਸਾਹਿਬ ਦਾ, ਤੇ ਸਾਡੀ ਤੇ ਗਿਆਰਾਂ ਵਜੇ ਤੱਕ ਗਿੱਟ ਨਹੀਂ ਲੱਥਦੀ ਮੇਰੇ ਵਰਗੇ ਬਹੁਤਿਆਂ ਦੀ ਕੇਕ ਖਾਣ ਵਾਲਿਆਂ ਦੀ। ਅਸੀਂ ਤੇ ਰੱਖ ਲਿਆ ਜ਼ਬਾਨ ਦਾ ਸਵਾਦ, ਅਸੀਂ ਤੇ ਬਣਾ ਲਿਆ ਇੱਕ ਸ਼ੋਸ਼ਾ। ਇਹ ਸ਼ੋਸ਼ਾ ਨਹੀਂ ਆ, ਜਿਸ ਮਹਾਂਪੁਰਖ ਦੇ ਅਸਥਾਨ ਦੇ ਉੱਤੇ ਤੁਸੀਂ ਜੁੜ ਕੇ ਬੈਠੇ ਜੇ ਨਾ, ਇਹ ਮਹਾਂਪੁਰਖ ਕੇਕ ਵੰਡਣ ਵਾਲੀ ਦਾਤ ਨਹੀਂ ਸੀ। ਇਹ ਮਹਾਂਪੁਰਖ ਦੋ ਧਾਰੇ ਖੰਡੇ ਨਾਲ ਸੀਸ ਲਾਹੁਣ ਵਾਲੀ ਦਾਤ ਦਿੰਦਾ ਸੀ।
ਹੂੰ
ਇਹ ਸਾਨੂੰ ਦੱਸਦਾ ਸੀ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ।
ਸਾਡਾ ਬਸ।